ਲੋਕਾਂ ਦੇ ਨਿਆਣਿਆਂ ਨੂੰ ਜੇਬਾਂ ਚੋਂ ਕੱਢ ਕੱਢ ਗੋਲੀਆਂ ਦਿੰਦਾ।
ਜਿਹੜਾ ਮਰਜ਼ੀ ਜੋਰ ਲਾ ਲਓ ਜੀ ਨਾ ਜੀ ਕਰਦਾ।
ਜ਼ੋਰ ਤਾਂ ਇਹੋ ਜਿਹਾ ਲੱਗੂ, ਛੁੱਟਣ ਜੋਗਾ ਨਹੀਂ ਰਹਿਣਾ। ਤੈਨੂੰ ਦੱਸਦਾ।
ਲਾ ਲਾ ਜੋਰ ਜਾਂ ਲਾ ਲਾ ਜੋਰ।
ਲੋਕਾਂ ਦੇ ਨਿਆਣਿਆਂ ਨੂੰ ਪੱਟਦਾ ਫਿਰਦਾ ਤੂੰ, ਕੱਢਦਾ ਡਿੱਗੀ ਚੋਂ ਗੋਲੀਆਂ ਫੜਾ ਦੇਣਾ, ਤੇਰੇ ਨਹੀਂ ਨਾ ਹੈਗਾ।
ਫੜਾਉਂਗਾ, ਫੜ ਲਓ ਜੀ ਨੇ ਫੜਨਾ, ਫੜਾਉਂਗਾ।
ਫੜਾ ਆਪਣੀ ਢਿੰਗਰੀ ਨੂੰ, ਨਿੰਗਰੀ ਨੂੰ ਫੜਾ ਆਪਣੀ ਨੂੰ।
ਇਹਨਾਂ ਨੂੰ ਕਹਦੇ। ਫਾਇਦਾ ਨਹੀਂ ਨਾ ਗੱਲਾਂ ਦੇ ਵਿੱਚ।
ਨਹੀਂ ਫੜਾ।
ਚੁੱਪ ਕਰਕੇ ਮੈਂ ਤੈਨੂੰ ਕਹੀ ਜਾਂਦਾ।
ਦਾ ਕਦੀ ਇਹ ਹੁਣ ਤੱਕ ਸਾਲਾ ਪੁੱਤ ਹੋਈ
ਉਹ ਚੱਲ
ਲੰਡਰ ਤੂੰ ਆ, ਤੇਰੇ ਠੇਕੇ ਵਾਲੇ ਆਉਂਦੇ ਨੇ, ਤੇਰੇ ਸਾਰੇ ਆਉਂਦੇ ਨੇ, ਤੂੰ ਲੰਡਰ ਤੂੰ ਆ, ਮੈਨੂੰ ਕਹਿੰਦੀ ਆ।
ਉਹਨੂੰ ਫੜਾ ਦੇ ਬਾਹਰੇ, ਕਾਹਤੋਂ ਕੱਢੀਆਂ ਕਰੀ ਰੱਖ ਲੈ। ਲੋਕਾਂ ਦੇ ਨਿਆਣਿਆਂ ਨੂੰ ਜੇਬਾਂ ਚੋਂ ਕੱਢ ਕੱਢ ਗੋਲੀਆਂ ਦਿੰਦਾ।
ਜਿਹੜਾ ਮਰਜ਼ੀ ਜੋਰ ਲਾ ਲਓ ਜੀ ਨਾ ਜੀ ਕਰਦਾ।
ਜ਼ੋਰ ਤਾਂ ਇਹੋ ਜਿਹਾ ਲੱਗੂ, ਛੁੱਟਣ ਜੋਗਾ ਨਹੀਂ ਰਹਿਣਾ। ਤੈਨੂੰ ਦੱਸਦਾ।
ਲਾ ਲਾ ਜੋਰ ਜਾਂ ਲਾ ਲਾ ਜੋਰ।
ਲੋਕਾਂ ਦੇ ਨਿਆਣਿਆਂ ਨੂੰ ਪੱਟਦਾ ਫਿਰਦਾ ਤੂੰ, ਕੱਢਦਾ ਡਿੱਗੀ ਚੋਂ ਗੋਲੀਆਂ ਫੜਾ ਦੇਣਾ, ਤੇਰੇ ਨਹੀਂ ਨਾ ਹੈਗਾ।
ਫੜਾਉਂਗਾ, ਫੜ ਲਓ ਜੀ ਨੇ ਫੜਨਾ, ਫੜਾਉਂਗਾ।
ਫੜਾ ਆਪਣੀ ਢਿੰਗਰੀ ਨੂੰ, ਨਿੰਗਰੀ ਨੂੰ ਫੜਾ ਆਪਣੀ ਨੂੰ।
ਇਹਨਾਂ ਨੂੰ ਕਹਦੇ। ਫਾਇਦਾ ਨਹੀਂ ਨਾ ਗੱਲਾਂ ਦੇ ਵਿੱਚ।
ਨਹੀਂ ਫੜਾ।
ਚੁੱਪ ਕਰਕੇ ਮੈਂ ਤੈਨੂੰ ਕਹੀ ਜਾਂਦਾ।
ਦਾ ਕਦੀ ਇਹ ਹੁਣ ਤੱਕ ਸਾਲਾ ਪੁੱਤ ਹੋਈ
ਉਹ ਚੱਲ
ਲੰਡਰ ਤੂੰ ਆ, ਤੇਰੇ ਠੇਕੇ ਵਾਲੇ ਆਉਂਦੇ ਨੇ, ਤੇਰੇ ਸਾਰੇ ਆਉਂਦੇ ਨੇ, ਤੂੰ ਲੰਡਰ ਤੂੰ ਆ, ਮੈਨੂੰ ਕਹਿੰਦੀ ਆ।
ਉਹਨੂੰ ਫੜਾ ਦੇ ਬਾਹਰੇ, ਕਾਹਤੋਂ ਕੱਢੀਆਂ ਕਰੀ ਰੱਖ ਲੈ। ਲੋਕਾਂ ਦੇ ਨਿਆਣਿਆਂ ਨੂੰ ਜੇਬਾਂ ਚੋਂ ਕੱਢ ਕੱਢ ਗੋਲੀਆਂ ਦਿੰਦਾ।
ਜਿਹੜਾ ਮਰਜ਼ੀ ਜੋਰ ਲਾ ਲਓ ਜੀ ਨਾ ਜੀ ਕਰਦਾ।
ਜ਼ੋਰ ਤਾਂ ਇਹੋ ਜਿਹਾ ਲੱਗੂ, ਛੁੱਟਣ ਜੋਗਾ ਨਹੀਂ ਰਹਿਣਾ। ਤੈਨੂੰ ਦੱਸਦਾ।
ਲਾ ਲਾ ਜੋਰ ਜਾਂ ਲਾ ਲਾ ਜੋਰ।
ਲੋਕਾਂ ਦੇ ਨਿਆਣਿਆਂ ਨੂੰ ਪੱਟਦਾ ਫਿਰਦਾ ਤੂੰ, ਕੱਢਦਾ ਡਿੱਗੀ ਚੋਂ ਗੋਲੀਆਂ ਫੜਾ ਦੇਣਾ, ਤੇਰੇ ਨਹੀਂ ਨਾ ਹੈਗਾ।
ਫੜਾਉਂਗਾ, ਫੜ ਲਓ ਜੀ ਨੇ ਫੜਨਾ, ਫੜਾਉਂਗਾ।
ਫੜਾ ਆਪਣੀ ਢਿੰਗਰੀ ਨੂੰ, ਨਿੰਗਰੀ ਨੂੰ ਫੜਾ ਆਪਣੀ ਨੂੰ।
ਇਹਨਾਂ ਨੂੰ ਕਹਦੇ। ਫਾਇਦਾ ਨਹੀਂ ਨਾ ਗੱਲਾਂ ਦੇ ਵਿੱਚ।
ਨਹੀਂ ਫੜਾ।
ਚੁੱਪ ਕਰਕੇ ਮੈਂ ਤੈਨੂੰ ਕਹੀ ਜਾਂਦਾ।
ਦਾ ਕਦੀ ਇਹ ਹੁਣ ਤੱਕ ਸਾਲਾ ਪੁੱਤ ਹੋਈ
ਉਹ ਚੱਲ
ਲੰਡਰ ਤੂੰ ਆ, ਤੇਰੇ ਠੇਕੇ ਵਾਲੇ ਆਉਂਦੇ ਨੇ, ਤੇਰੇ ਸਾਰੇ ਆਉਂਦੇ ਨੇ, ਤੂੰ ਲੰਡਰ ਤੂੰ ਆ, ਮੈਨੂੰ ਕਹਿੰਦੀ ਆ।
ਉਹਨੂੰ ਫੜਾ ਦੇ ਬਾਹਰੇ, ਕਾਹਤੋਂ ਕੱਢੀਆਂ ਕਰੀ ਰੱਖ ਲੈ। ਲੋਕਾਂ ਦੇ ਨਿਆਣਿਆਂ ਨੂੰ ਜੇਬਾਂ ਚੋਂ ਕੱਢ ਕੱਢ ਗੋਲੀਆਂ ਦਿੰਦਾ।
ਜਿਹੜਾ ਮਰਜ਼ੀ ਜੋਰ ਲਾ ਲਓ ਜੀ ਨਾ ਜੀ ਕਰਦਾ।
ਜ਼ੋਰ ਤਾਂ ਇਹੋ ਜਿਹਾ ਲੱਗੂ, ਛੁੱਟਣ ਜੋਗਾ ਨਹੀਂ ਰਹਿਣਾ। ਤੈਨੂੰ ਦੱਸਦਾ।
ਲਾ ਲਾ ਜੋਰ ਜਾਂ ਲਾ ਲਾ ਜੋਰ।
ਲੋਕਾਂ ਦੇ ਨਿਆਣਿਆਂ ਨੂੰ ਪੱਟਦਾ ਫਿਰਦਾ ਤੂੰ, ਕੱਢਦਾ ਡਿੱਗੀ ਚੋਂ ਗੋਲੀਆਂ ਫੜਾ ਦੇਣਾ, ਤੇਰੇ ਨਹੀਂ ਨਾ ਹੈਗਾ।
ਫੜਾਉਂਗਾ, ਫੜ ਲਓ ਜੀ ਨੇ ਫੜਨਾ, ਫੜਾਉਂਗਾ।
ਫੜਾ ਆਪਣੀ ਢਿੰਗਰੀ ਨੂੰ, ਨਿੰਗਰੀ ਨੂੰ ਫੜਾ ਆਪਣੀ ਨੂੰ।
ਇਹਨਾਂ ਨੂੰ ਕਹਦੇ। ਫਾਇਦਾ ਨਹੀਂ ਨਾ ਗੱਲਾਂ ਦੇ ਵਿੱਚ।
ਨਹੀਂ ਫੜਾ।
ਚੁੱਪ ਕਰਕੇ ਮੈਂ ਤੈਨੂੰ ਕਹੀ ਜਾਂਦਾ।
ਦਾ ਕਦੀ ਇਹ ਹੁਣ ਤੱਕ ਸਾਲਾ ਪੁੱਤ ਹੋਈ
ਉਹ ਚੱਲ
ਲੰਡਰ ਤੂੰ ਆ, ਤੇਰੇ ਠੇਕੇ ਵਾਲੇ ਆਉਂਦੇ ਨੇ, ਤੇਰੇ ਸਾਰੇ ਆਉਂਦੇ ਨੇ, ਤੂੰ ਲੰਡਰ ਤੂੰ ਆ, ਮੈਨੂੰ ਕਹਿੰਦੀ ਆ।
ਉਹਨੂੰ ਫੜਾ ਦੇ ਬਾਹਰੇ, ਕਾਹਤੋਂ ਕੱਢੀਆਂ ਕਰੀ ਰੱਖ ਲੈ। ਲੋਕਾਂ ਦੇ ਨਿਆਣਿਆਂ ਨੂੰ ਜੇਬਾਂ ਚੋਂ ਕੱਢ ਕੱਢ ਗੋਲੀਆਂ ਦਿੰਦਾ।
ਜਿਹੜਾ ਮਰਜ਼ੀ ਜੋਰ ਲਾ ਲਓ ਜੀ ਨਾ ਜੀ ਕਰਦਾ।
ਜ਼ੋਰ ਤਾਂ ਇਹੋ ਜਿਹਾ ਲੱਗੂ, ਛੁੱਟਣ ਜੋਗਾ ਨਹੀਂ ਰਹਿਣਾ। ਤੈਨੂੰ ਦੱਸਦਾ।
ਲਾ ਲਾ ਜੋਰ ਜਾਂ ਲਾ ਲਾ ਜੋਰ।
ਲੋਕਾਂ ਦੇ ਨਿਆਣਿਆਂ ਨੂੰ ਪੱਟਦਾ ਫਿਰਦਾ ਤੂੰ, ਕੱਢਦਾ ਡਿੱਗੀ ਚੋਂ ਗੋਲੀਆਂ ਫੜਾ ਦੇਣਾ, ਤੇਰੇ ਨਹੀਂ ਨਾ ਹੈਗਾ।
ਫੜਾਉਂਗਾ, ਫੜ ਲਓ ਜੀ ਨੇ ਫੜਨਾ, ਫੜਾਉਂਗਾ।
ਫੜਾ ਆਪਣੀ ਢਿੰਗਰੀ ਨੂੰ, ਨਿੰਗਰੀ ਨੂੰ ਫੜਾ ਆਪਦੀ ਨੂੰ।
ਫੜਾਓ ਭਾਈ ਆ ਜਿਹੜੇ ਖਾਂਦੇ ਨੇ ਇਹਨਾਂ ਨੂੰ ਕਹਿੰਦੇ ਫਾਇਦਾ ਨਹੀਂ ਇਹਨਾਂ ਗੱਲਾਂ ਦੇ ਵਿੱਚ।
ਨਹੀਂ ਫੜਾ ਆਪਦੀਆਂ ਭੈਣਾਂ ਨੂੰ।
ਯਾਰ ਚੁੱਪ ਕਰਕੇ ਮੈਂ ਤੈਨੂੰ ਕਹੀ ਜਾਂਦਾ।
ਹਰਾਮ ਦਾ ਕਦੀ ਕਦੀ ਇਹ ਹੁਣ ਤੱਕ ਸਾਲਾ ਪੁੱਤਾ ਉਹੀ ਮਰ
ਉਹ ਚੱਲ ਯਾਰ ਚਾਚੀ।
ਲੰਡਰ ਦਾ ਤੂੰ ਆ, ਤੇਰੇ ਠੇਕੇ ਵਾਲੇ ਆਉਂਦੇ ਨੇ, ਤੇਰੇ ਸਾਰੇ ਆਉਂਦੇ ਨੇ, ਤੂੰ ਲੰਡਰ ਤੂੰ ਆ, ਮੈਨੂੰ ਕਹਿੰਦੀ ਆ।
ਗਿਆ ਤੂੰ ਆ। ਉਹਨੂੰ ਫੜਾ ਦੇ ਬਾਹਰੇ, ਕਾਹਤੋਂ ਕੱਢੀਆਂ ਕਰੀ ਰੱਖ ਲੈ।